ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅਮਰਕੋਟ ਦੇ ਬਿਲਕੁਲ ਨਾਲ ਲੱਗਦਾ ਦੋਸਤੋ ਪਿੰਡ ਅਮੀਰਕੇ। ਚੀਮਾ, ਆਸਲਪੁਰੇ, ਇਹ ਜਿਹੜੇ ਦੋਸਤੋ ਪਿੰਡ ਆ ਬਿਲਕੁਲ ਅੱਗੇ ਚਲੇ ਜਾਂਦੇ ਆ। ਖੇਮਕਰਨ ਵੀ ਥੋੜੀ ਦੂਰੀ ਤੇ ਆ ਇੱਥੋਂ। ਤੇ ਵੀਰ ਬੂਟੇ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸ ਘਰੋਂ ਆਪਾਂ ਕਾਫੀ ਜਿਹੜੀਆਂ ਦੋਸਤੋ ਵੀਡੀਓ ਨੇ ਅਪਲੋਡ ਕੀਤੀਆਂ ਨੇ। ਤੇ ਜੇਕਰ ਦੋਸਤੋ ਡੇਲੀ ਰੂਟੀਨ ਦੀ ਗੱਲ ਕਰ ਲਈਏ ਤੇ ਪਸ਼ੂ ਇਸ ਘਰੇ ਜਿਹੜੇ ਆ ਦੋਸਤੋ ਆਉਂਦੇ ਆ, ਮੱਝਾਂ ਹੋ ਜਾਣ, ਝੋਟੀਆਂ ਹੋ ਜਾਣ, ਜਿੱਦਾਂ ਕਿ ਅੱਗੇ ਬਿਲਕੁਲ ਸੀਜ਼ਨ ਦੇ ਹਿਸਾਬ ਨੂੰ ਦੇਖਦੇ ਹੋਏ ਵਹਿੜਾਂ ਵੀ ਬਿਲਕੁਲ HF ਆਉਂਦੀਆਂ ਨੇ, ਚੰਗੀ ਚੰਗੀ ਵਹਿੜ ਵੀ ਆਉਂਦੀ ਆ। ਤੇ ਬਹੁਤੇ ਵਪਾਰੀ ਵੀਰ ਵੀ ਜਿਹੜੇ ਵੀਰ ਦੇ ਨਾਲ ਸੰਬੰਧਿਤ ਨੇ, ਉਹ ਵੀ ਪਸ਼ੂ ਲੈ ਕੇ ਜਾਂਦੇ ਅੱਗੇ ਸੇਲ ਪਰਚੇਜ ਕਰਨ। ਤੇ ਘਰੇਲੂ ਵੀਰ ਤਾਂ ਜਿਹੜੇ ਆ ਦੋਸਤੋ ਬਿਲਕੁਲ ਆਉਂਦੇ ਰਹਿੰਦੇ ਆ, ਠੀਕ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਤੁਹਾਨੂੰ ਗੱਭਣ ਆਪਾਂ ਮੱਝਾਂ ਦਿਖਾ ਦਾਂਗੇ, ਬਿਲਕੁਲ ਤਿਆਰੀ ਦੇ ਉੱਤੇ ਆ। ਦਿਨ ਪੁੱਛ ਲਾਂਗੇ ਵੀਰ ਦੇ ਨਾਲ ਗੱਲਬਾਤ ਕਰਕੇ ਕਿੰਨਾ ਕੁ ਸਮਾਂ ਹਜੇ ਲੈ ਕੇ ਜਾਂਦੀਆਂ ਨੇ। ਅੱਜ ਦੋਸਤੋ 11 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਾਮ ਦਾ ਟਾਈਮ ਹੈਗਾ 6 ਵਜੇ ਦਾ, 6:30 ਵਜੇ ਦਾ। ਤੇ ਮਾਰਨਿੰਗ ਦੋਸਤੋ 12 ਸਤੰਬਰ ਨੂੰ ਕੱਲ੍ਹ 7:30 8 ਵਜੇ ਜਿਹੜੀ ਵੀਡੀਓ ਆਪਾਂ ਅਪਲੋਡ ਕਰ ਦਿਆਂਗੇ, ਠੀਕ ਹੈ ਜੀ। ਸੋ ਜਿਸ ਵੀਰ ਨੂੰ ਪਸ਼ੂ ਪਸੰਦ ਆਉਣਗੇ, ਤਸੱਲੀ ਤੁਸੀਂ ਕਰਨੀ ਆ, ਤਿੱਪ ਕੇ ਆਪਣਾ ਤਸੱਲੀ ਕਰ ਸਕਦੇ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਬੂਟੇ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਵੀਰ ਜੀ। ਤੇ ਬੂਟੇ ਵੀਰ, ਪਸ਼ੂ ਇਸੇ ਤਰ੍ਹਾਂ ਚਲੋ ਆਉਂਦੇ ਰਹਿੰਦੇ ਆ, ਵਿਕਦੇ ਰਹਿੰਦੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਅੱਜ ਆਪਣੇ ਕੋਲ ਦੋ ਮੱਝਾਂ ਜਿਹੜੀਆਂ ਵਿਕਾਊ ਆ, ਇਹ ਦੋਵੇਂ ਬਿਲਕੁਲ ਤਿਆਰੀ ਦੇ ਉੱਤੇ।
ਹਾਂਜੀ ਦੋ। ਆ ਕੱਲ ਇੱਕ ਗਾਂ ਆ ਗਈ, ਫਿਰ ਤੁਹਾਨੂੰ ਡੀਕ ਡੂਕ ਕੇ ਵੇਖ ਗਈ ਅੱਜ।
ਉਹ ਵੇਚ ਲਈ ਹੈ?
ਹਾਂਜੀ, ਉਹ ਵੇਖ ਗਈ।
ਠੀਕ ਆ। ਤੇ ਮੱਝਾਂ ਦੀ ਕੀ ਡਿਟੇਲ ਆ? ਦੋਵੇਂ ਮਤਲਬ ਕਿ ਦਿਨ ਲੈ ਜਾਣਗੀਆਂ ਹਜੇ ਕੋਈ 2-2 4-4 ਦਿਨ?
ਇਹ ਸੰਧੂ ਸਾਹਿਬ ਨਾਲ ਲੈ ਜਾਣਾ 5-5 6-6 ਦਿਨ ਦੋਵਾਂ ਨੇ।
ਦੋ ਨੇ।
ਹਾਂਜੀ, ਦੋਵਾਂ ਨੇ।
ਤੇ ਸੂਏ ਕਿੰਨੇ ਕਿੰਨੇ ਸੂਣ ਜਾ ਰਹੀਆਂ?
ਦੂਜੇ ਦੂਜੇ ਸੰਧੂ ਸਾਹਿਬ ਦੋਵੇਂ।
ਦੂਜੇ ਦੂਜੇ।
ਹਾਂਜੀ।
ਪਹਿਲੇ ਨੰਬਰ ਤੋਂ ਦੋਸਤੋ ਇੱਥੋਂ ਸਟਾਰਟ ਕਰ ਲੈਂਦੇ ਆ, ਦੂਜਾ ਸੂਆ, ਤੇ ਕੋਈ 5-5 4-4 ਦਿਨ ਹਜੇ ਲੈ ਕੇ ਜਾਂਦੀਆਂ ਦੋਵੇਂ, ਠੀਕ ਆ।
ਆ ਲੈ ਕੇ ਜਾਂਦੀਆਂ।
ਤੇ ਬਾਕੀ ਤੁਸੀਂ ਮੱਝਾਂ ਦੀ ਬਿਲਕੁਲ ਕੰਡੀਸ਼ਨ ਵੇਖੋ, ਪਤਲੇ ਪਿੰਡੇ ਦੀਆਂ ਨੇ, ਲਿਸ਼ਕੂ ਲਿਸ਼ਕੂ ਕਰਦੀਆਂ ਪਈਆਂ ਦੋਸਤੋ। ਬਾਕੀ ਵੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਹੈਵੀ ਬਾਡੀ weight ਦੀ ਆ। ਇੱਕ ਜਿਹੜੀ ਦੂਜੇ ਨੰਬਰ ਤੇ ਤੁਹਾਨੂੰ ਆਹ ਮੱਝ ਦਿਖਾਵਾਂਗੇ ਦੋਸਤੋ, ਇਹਦੀ ਹਾਈਟ ਤਕਰੀਬਨ ਪਹਿਲੀ ਮੱਝ ਨਾਲੋਂ ਵੀ ਗਿੱਠ ਉੱਚੀ ਹੋਊਗੀ। ਤੇ ਮੱਝ ਵੈਸੇ ਇਹ ਵੀ ਵੱਡੀਆਂ ਮੱਝਾਂ ਦੇ ਵਿੱਚ ਆ ਜਾਂਦੀ ਆ, ਤੇ ਬਾਡੀ ਬਣਤਰ ਦੀ ਬਹੁਤ ਸੋਹਣੀ ਮੈਨੂੰ ਲੱਗੀ, ਬਾਕੀ ਤੁਸੀਂ ਆਪ ਜ਼ਰੂਰ ਦੱਸਿਓ, ਠੀਕ ਆ ਜੀ। ਤੇ ਦੂਜਾ ਸੂਆ ਸੂਣਾ, 5 ਦਿਨ ਬਾਕੀ ਆ ਸੂਣ ਦੇ ਵਿੱਚ, ਠੀਕ ਆ ਜੀ। ਤੇ ਥਣ ਥੂਣ ਆਪਾਂ ਤੁਹਾਨੂੰ ਆਹ ਦਿਖਾਉਣੇ ਆ, ਆਹ ਦੇਖੋ ਜੀ,
ਮੱਛਰ ਬੜਾ ਹੋ ਜਾਂਦਾ ਡੰਗਰਾਂ ਨੂੰ।
ਠੀਕ ਹੈ ਜੀ। ਬਾਕੀ ਥਣ ਭਾਂਡੇ ਦੀਆਂ ਦੋਸਤੋ ਕਮਾਲ ਨੇ, ਠੀਕ ਹੈ ਜੀ। ਆਹ ਦੇਖੋ ਯਾਰ। ਅੱਛਾ ਬੂਟੇ ਵੀਰ, ਬਾਕੀ ਤਿੱਪਣ ਬਿਲਕੁਲ ਓਕੇ ਆ ਜੀ?
ਬਿਲਕੁਲ ਓਕੇ ਸੰਧੂ ਸਾਹਿਬ, ਤੇ ਕੇ ਆਪਾਂ ਗਾਰੰਟੀ ਨਾਲ ਲਿਆਂਦੀਆਂ।
ਠੀਕ ਹੈ। ਤਾਂ ਟੈਂਕ ਬਾਈ ਖੋਲ ਕੇ ਦਿਖਾਈਏ ਫਿਰ, ਐਂ ਤੋੜ ਦੇ ਲੰਮੀ ਮਾੜੀ ਜੀ, ਠੀਕ ਹੈ ਜੀ।
ਖੋਲੋ ਟੈਗ ਜੀ।
ਪਸ਼ੂ ਜਿਹੜੇ ਦੋਸਤੋ ਚੰਗੇ ਵੱਡੇ ਬਾਡੀ ਬਣਤਰਾਂ ਦੇ ਆਉਂਦੇ ਆ। ਬੇਸ਼ੱਕ ਪਹਿਲੀਆਂ ਵੀਡੀਓ ਵੀ ਆਪਾਂ ਤੁਹਾਨੂੰ ਦਿਖਾਏ ਸੀ, ਪਸ਼ੂ ਬਹੁਤ ਚੰਗੇ ਚੰਗੇ ਆਉਂਦੇ ਆ, ਠੀਕ ਆ।
ਹੌਲੀ ਹੌਲੀ ਟਾਈਮ।
ਤੇ ਨੀਲੀ ਰਾਵੀ ਦੇ ਪਸ਼ੂ ਹੋ ਜਾਣ, ਚਾਹੇ ਮੋਹਰਾ ਦੀਆਂ ਮੱਝਾਂ ਝੋਟੀਆਂ ਹੋ ਜਾਣ।
ਮੈਂ ਗਿਆ ਮਾਤਾ ਆਪਣੀ ਫਿਰ ਧਾਰੀਆਂ ਮੈਂ ਮੁੜ ਕੇ ਆਇਆ।
ਆਹ ਦੇਖੋ ਜਰਾ,
ਆਹੋ ਵਾਸਤੇ ਭਾਵੇਂ
ਜੇਕਰ ਦੋਸਤੋ ਬੈਕ ਸਾਈਡ ਤੋਂ ਵੇਖੀਏ ਤੇ ਪਿੱਠ ਪੁੜੇ ਦੀ ਵੀ ਚੰਗੀ ਆ ਤੇ ਮੀਡੀਅਮ ਹਾਈਟ ਦੇ ਵਿੱਚ ਆ। ਜਿੱਦਾਂ ਮੈਂ ਪਹਿਲਾਂ ਜ਼ਿਕਰ ਕਰਤਾ, ਜਿਹੜੀ ਦੂਜੀ ਆਪਾਂ ਤੁਹਾਨੂੰ ਝੋਟੀ ਦਿਖਾਵਾਂਗੇ ਦੋਸਤੋ, ਉਹ ਇਸ ਤੋਂ ਗਿੱਠ ਉੱਚੀ ਆ। ਇਹ ਮੀਡੀਅਮ ਹਾਈਟ ਆ, ਵਿੱਚ ਵਿਚਾਲੇ ਵਾਲਾ ਸਾਈਜ਼ ਆ, ਠੀਕ ਆ ਜੀ। ਜਿੰਨੀ ਕੁ ਆਪਾਂ ਨਾਰਮਲ ਦੇਖਦੇ ਆ ਮੱਝਾਂ, ਠੀਕ ਆ।
ਇੱਧਰ ਆ, ਚੱਲਦੇ ਅੰਦਰ ਤੈਨੂੰ ਖੜਦੇ।
ਲਓ ਜੀ, ਠੀਕ ਆ। ਅੱਛਾ ਬੂਟੇ ਵੀਰ, ਕਿੰਨਾ ਮੁੱਲ ਕੀ ਰਹੂਗਾ ਇਹਦਾ?
ਮੁੱਲ ਤਾਂ ਸੰਧੂ ਸਾਹਿਬ ਭਾਵੇਂ 90 ਕਰ ਲਓ, ਭਾਵੇਂ 95, ਝੋਟੀ ਛਾਕੀ ਕੋਈ ਨੀ ਗਾ।
ਆਹ
ਆਪਾਂ 86,000 ਦੀ ਹਾਂ ਨਾ ਦਾਂਗੇ, ਬਿਲਕੁਲ ਜਾਇਜ਼।
86,000 ਦੀ।
ਹਾਂ, 86,000 ਦੀ ਹਾਂ ਨਾ ਜਿਹੜੀ ਬਿਲਕੁਲ ਹੋਊਗੀ।
ਠੀਕ ਆ ਜੀ।
ਹਾਂਜੀ, ਦੁੱਧ ਸੰਧੂ ਸਾਹਿਬ ਪਿੰਡਾਂ ਮੈਂ ਤਾਂ ਵੇਖੋ ਪੋਲਾ ਦੁੱਧ 14-15 ਕਿਲੋ ਕੱਢੂ।
ਲੈਣ ਦੇਣ। ਲਓ ਜੀ,
ਅਜੇ ਬੜੀ ਬਣ ਜਾਣਾ, ਮੈਂ ਨਹੀਂ ਲੈ ਜਾਣੇ ਦਿਨ ਇਹ ਸੂਣ ਬਾਰੇ ਨੂੰ ਕੋਈ ਪਤਾ ਨਹੀਂਗਾ।
ਠੀਕ ਆ ਜੀ, ਬਿਲਕੁਲ। ਅਜੇ ਕਿਸੇ ਤਰ੍ਹਾਂ ਕੋਈ ਪੁੜੇ ਪਾੜੇ ਨਹੀਂ ਦਵਾਏ ਵੇਖੋ ਹੈ।
ਹਾਂਜੀ ਹਾਂਜੀ, ਕੋਈ ਪੁੜੇ ਪੜੇ ਨਹੀਂ ਕੀਤਾ।
ਤੇ ਇਹ ਦੋਸਤੋ ਪਹਿਲੇ ਨੰਬਰ ਤੇ ਆ। ਹਾਂ ਨਾ ਮਤਲਬ ਵੀ ਦੱਸਤਾ ਵੀ 85 ਦੀ, 86 ਦੀ,
86 ਦਾ ਉਹ ਛੋਟ ਛੱਪਾ ਚਲੋ ਹੋ ਹੀ ਜਾਂਦਾ ਵਿੱਚੋਂ।
ਠੀਕ ਆ ਜੀ।
ਹਾਂ
ਛੋੜ ਛੱਪਾ ਦੋਸਤੋ ਵਿੱਚੋਂ ਮਾਨਤਾਨ ਹੋ ਜਾਊਗਾ 86,000 ਦੇ ਵਿੱਚੋਂ, ਠੀਕ ਆ, ਪਹਿਲੇ ਨੰਬਰ ਤੇ ਇਸ ਮੱਝ ਦੇ ਵਿੱਚੋਂ, ਠੀਕ ਆ ਜੀ। ਇੱਕ ਦੂਜੀ ਮੱਝ ਤੁਹਾਨੂੰ ਦਿਖਾਉਣੇ ਆ, ਸੂਆ ਇਹਦਾ ਵੀ ਸੇਮ ਹੀ ਆ, ਇਹ ਵੀ ਦੂਜਾ ਸੂਆ, ਠੀਕ ਆ ਜੀ।
ਹਾਂ, ਦੂਜਾ ਸੰਧੂ ਸਾਹਿਬ
ਦੂਜਾ ਸੂਆ ਸੇਮ ਸੂਆ ਦੋਸਤੋ, ਠੀਕ ਆ। ਦਿਨ ਵੀ ਤਕਰੀਬਨ ਮੈਨੂੰ ਲੱਗਦਾ 5-5 4-4 ਦਿਨ ਕੱਢਦੀ ਆ, ਠੀਕ ਆ।
5-4 ਦਿਨ ਵੀ ਲੈਂਦੀ ਆ। ਇਹਦਾ ਬੜੀ ਕੱਦ ਕਾਠ ਵੱਡੇ ਦੀ ਝੋਟੀ ਆ।
ਲਓ ਜੀ, ਹਾਈਟ ਕੱਦ ਪਹਿਲਾਂ ਆਪਾਂ ਜ਼ਿਕਰ ਕਰਤਾ ਸੀ ਵੀ ਗਿੱਠ ਉੱਚੀ ਆ ਪਹਿਲੀ ਮੱਝ ਨਾਲੋਂ, ਠੀਕ ਹੈ ਜੀ। ਜਿਵੇਂ ਉਹ ਮਧਰੀ ਡੌਲੀ ਦੇ ਪਸ਼ੂ ਆਪਾਂ ਦੇਖਦੇ ਆ, ਉਹ ਉਸ ਵੰਡ ਦੇ ਵਿੱਚ ਆ ਗਈ ਹੈ। ਤੇ ਇਹ ਜਿਹੜੀ ਦੋਸਤੋ ਹਾਈਟ ਕੱਦ ਤੁਸੀਂ ਵੇਖ ਸਕਦੇ ਹੋ। ਇਧਰਲੇ ਪਾਸੇ ਤੁਹਾਨੂੰ ਵਿਖਾਉਣੇ ਆ, ਟੈਂਕ ਨਹੀਂ ਦਿੰਦਾ ਪਰਲੇ ਪਾਸੇ, ਆਹ ਦੇਖੋ। ਹਾਲਾਂਕਿ ਟੈਂਕ ਵੀ ਬਹੁਤ ਉੱਚਾ ਹੈ ਹੈ।
ਟੈਂਕ ਵੀ ਬਹੁਤ ਉੱਚਾ।
ਅੱਛਾ ਬੂਟੇ ਵੀਰ, ਇਹ ਵੀ ਸੂਆ ਦੂਜਾ ਹੀ ਹੈ ਨਾ?
ਸੰਧੂ ਸਾਹਿਬ ਵੇਖੋ ਹੁਣ ਕਿੱਥੇ ਆਉਣ ਡਈ ਆ। ਦੂਜੇ ਸੂਏ ਸੰਧੂ ਸਾਹਿਬ ਇਹ ਵੀ 6 ਫੁੱਟ ਪੂਰਾ ਕੱਦ, 5 ਫੁੱਟ ਤੋਂ ਉੱਤੇ ਹੀ ਆ।
ਆਹ ਵੇਖੋ ਜੀ, ਲਓ ਜੀ, ਬਿਲਕੁਲ ਬਿਲਕੁਲ। ਦੂਜੇ ਪਾਸੇ ਖੜਾ ਬੰਦਾ ਨਜ਼ਰ ਨਹੀਂ ਆਉਂਦਾ ਜੀ, ਏਡੀ ਕੁ ਵੱਡੀ ਹਾਈਟ ਆ ਦੋਸਤੋ, ਕੱਦ ਕਾਠੀ ਆ।
ਬਾਕੀ ਬਣੂ ਬਣੂ ਚੰਗੀ ਝੋਟੀ ਦੀਆਂ ਸਫਾਈਆਂ ਬੜੀਆਂ ਸੰਧੂ ਸਾਹਿਬ।
ਲਓ ਜੀ, ਬਾਕੀ ਇੱਕ ਇਕੱਲੀ ਕਹਿਣ ਵਾਲੀ ਗੱਲ ਨਹੀਂ ਕਿ ਦੋਸਤੋ, ਵੰਡ ਵੁੰਡ ਸੋਹਣੀ ਆ ਥਣਾਂ ਦੀ ਆਪਸੀ ਤੇ ਹਵਾਨਾ ਲੇਵਾ।
ਅੱਜ ਆ ਡੰਗਰ ਜਦੋਂ ਆ ਕੇ ਨਾ ਤੇ ਜਿਵੇਂ ਜੀ ਨਹੀਂ ਲਾਉਂਦੇ, ਜੀ ਨਹੀਂ ਮੱਝਾਂ ਲਾਉਣ ਡਈਆਂ।
ਠੀਕ ਆ। ਅੱਛਾ ਵੀਰ, ਅੱਜ ਭਲਕੀ ਆਏ ਪਸ਼ੂ ਇਹ?
ਹਾਂ ਹਾਂ, ਕੱਲ ਆਏ ਆ।
ਠੀਕ ਆ ਜੀ, ਠੀਕ ਆ, ਲਿਆਓ।
ਕੱਲ ਮੈਂ ਲਿਆ ਕੇ ਫਿਰ ਤੁਹਾਡੇ ਨਾਲ ਗੱਲ ਕੀਤੀ, ਫਿਰ ਕੱਲ ਤਾਂ ਤੋਂ ਆਇਆ ਲੰਘਿਆ।
ਹਾਂ ਬਿਲਕੁਲ। ਤੇ ਇਹ ਵੀ ਦੋਸਤੋ ਖੋਲ ਕੇ ਬਿਲਕੁਲ ਤੁਹਾਡੇ ਸਾਹਮਣੇ ਕਰ ਦਿੰਨੇ ਆ। ਹਾਈਟ ਕੱਦ ਐਕਸਟਰਾ ਆਰਡੀਨਰੀ, ਲੇਵੇ ਦੀ ਵੀ ਜੇਕਰ ਦੋਸਤੋ ਇਸ ਤਰ੍ਹਾਂ ਦੀ ਬਣਤਰ ਬਣ ਗਈ ਤਾਂ ਮੈਨੂੰ ਲੱਗਦਾ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈ। ਸੋ ਵੱਡੇ ਕੱਦ ਬੁੱਤ ਵਾਲੀ ਝੋਟੀ ਇਹ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਆਹ ਦੇਖੋ,
ਟੈਂਕ ਨਹੀਂ ਦੱਸ ਰਿਹਾ,
ਨਹੀਂ ਟੈਂਕ ਨਹੀਂ ਦਿਸਦਾ ਅਗਲੇ ਪਾਸੇ।
ਟੈਂਕ ਨੂੰ ਉੱਚੀ ਮੱਝ ਵਾ।
ਠੀਕ ਆ, ਠੀਕ ਆ। ਸੋ ਲੈ ਆਈਏ ਜੀ, ਮੋੜ ਲਿਆ ਜੇ, ਸੰਭਲ ਕੇ ਹੈ, ਭੱਜੇ ਨਾ।
ਬਸ।
ਸੋ ਲੇਵੇ ਦੀ ਜਿਹੜੀ ਕੁਆਲਿਟੀ ਦੋਸਤੋ ਵਧੀਆ, ਠੀਕ ਆ, ਬਿਲਕੁਲ ਇੱਕ ਸਾਰ ਥਣ ਨੇ ਤੇ ਬਿਲਕੁਲ ਸਪੇਸ ਵੀ ਆਪਸੀ ਜਿਹੜੀ ਆ ਦੋਸਤੋ ਇੱਕੋ ਜਿਹੀ ਹੈਗੀ ਚੌਂ ਥਣਾਂ ਦੀ, ਠੀਕ ਆ। ਅੱਛਾ ਬੂਟੇ ਵੀਰ, ਫਿਰ ਇਹਦਾ ਮੁੱਲ ਕੀ ਕਰਾਂਗੇ?
ਮੁੱਲ ਇਹਦਾ 88,000 ਸੰਧੂ ਸਾਹਿਬ।
88,000।
ਹਾਂ, ਵਿੱਚੋਂ ਚਲੋ ਮਾਨਤਾਨ ਹੋਊਗਾ ਛੋਟ ਛੱਪਾ।
ਅੱਛਾ ਠੀਕ ਹੈ ਜੀ।
ਹਾਂਜੀ,
ਤੇ ਮੱਝ ਦੇ ਵਿੱਚ ਵੀ ਕੋਈ ਸ਼ੱਕ ਨਹੀਂ?
ਪਰ ਮੱਝ 1 ਲੱਖ 10 ਦੀ ਵਿਕ ਸਕਦੀ ਮੁੱਲ ਕਰਕੇ, ਲੱਖ ਦੀ ਮੈਂ ਹੈ ਹੀ ਆ। ਹਾਂਜੀ, ਕੋਈ ਸ਼ੱਕ ਨਹੀਂ ਮੈਂ ਚ ਕੱਦ ਬੋਤਲ ਨੂੰ, ਕੋਈ ਬੇਲ ਵੱਲੋਂ, ਕੋਈ ਸ਼ਕਲ ਵੱਲੋਂ, ਕਿਸੇ ਗੱਲੋਂ ਵੀ ਥਾਂ ਬਹਾਨਾ ਵੀ ਸੋਹਣਾ।
ਕੱਦ ਕਾਠ ਬਹੁਤ ਤਕੜਾ ਜੀ।
ਹਾਂਜੀ,
ਵੀ ਕਿਸੇ ਗੱਲੋਂ ਦੋਸਤੋ ਖੁਸ਼ੀ ਨਹੀਂ ਗੀ ਵੀ ਕੱਦ ਕਾਠ, ਹਵਾਨੇ ਦੀ ਬਣਤਰ, ਹਰ ਕੋਈ ਚੀਜ਼ ਬਹੁਤ ਸੋਹਣੀ ਲੱਗੀ, ਠੀਕ ਆ ਜੀ। ਬਾਕੀ ਆਪਣੇ ਵਿਚਾਰ ਤੁਸੀਂ ਦੇ ਸਕਦੇ ਜੀ। ਆ ਦੇਖੋ, ਠੀਕ ਹੈ, ਥਣ ਦੇਵੇ ਦੀਆਂ ਦੋਵੇਂ ਬਿਲਕੁਲ ਸਾਫ਼ ਨੇ, ਠੀਕ ਆ ਜੀ। ਮੁਕੰਮਲ ਮੱਝਾਂ ਝੋਟੀਆਂ ਨੇ ਤੇ ਆ ਲਓ, ਠੀਕ ਆ।
ਖੋਲ ਗਿਆ ਆਪਾਂ ਸੰਧੂ, ਮੱਖੀ ਬੜੀ ਪੈਣ ਡਈ ਇਹਨੂੰ।
ਅੱਛਾ ਬੂਟੇ ਵੀਰ, ਨੰਬਰ ਆਪਣੇ ਜ਼ਰੂਰ ਨੰਬਰ ਦੱਸ ਦਈਏ ਇੱਕ ਵਾਰੀ।
ਆ ਖਾ ਹੀ ਗਈ ਮੱਖੀ ਇਹਨੂੰ। ਸੰਧੂ ਸਾਹਿਬ 84 371 98 948।
ਹਾਂਜੀ ਠੀਕ ਹੈ ਜੀ।
ਹਾਂਜੀ।
ਇਹ ਨੰਬਰ ਦੋਸਤੋ ਵੀਰ ਬੂਟੇ ਦੇ ਬਿਲਕੁਲ ਸਕਰੀਨ ਦੇ ਉੱਤੇ ਆਪਾਂ ਚੱਲਦੇ ਕਰ ਦਈਦੇ ਆ ਹਰ ਵਾਰ ਦੀ ਤਰ੍ਹਾਂ। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੇ, ਕਾਲ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।